ਹੀ ਜ਼ਾ ਯਾਰ ਮਤਲਬ ਸੈਕੰਡ ਜਨਰੇਸ਼ਨ ਸੀਨੀਅਰ ਮਿਨਿਸਟਰ ਹੀ ਵਾ ਲਿਟਰਲੀ ਐਜ਼ ਡਿਪਟੀ ਚੀਫ ਮਿਨਿਸਟਰ ਆਪਰੇਟ ਕਰਦੇ ਸੀ ਤੁਸੀਂ ਯੂ ਡੋਨਟ ਹੈਵ ਦ ਡੀਸੈਂਸੀ ਤੁਹਾਡੇ ਕੋਲ ਸਮਾਂ ਨਹੀਂ ਜਾਂ ਤੁਹਾਡਾ ਮਤਲਬ ਕਿ ਪ੍ਰਾਇੋਰਟੀ ਨਹੀਂ ਲਾਅ ਐਂਡ ਆਰਡਰ ਇੱਕ ਬੰਦੇ ਦਾ ਅੱਜ ਕੱਲ ਜੇ ਕੋਈ ਅਨਫੋਰਚੂਨੇਟ ਇੱਥੇ ਕੋਈ ਅਨਸਾਭ ਨਹੀਂ ਘਟਨਾ ਹੋ ਜਾਂਦੀ ਫੇਰ ਫੇਰ ਫੋਨ ਕਰਦੇ ਮਲੇ ਵਿੱਚ ਬਕਾਮਾ ਜੋਕ ਐਂਡ ਦ ਵੇ ਜੋ ਉਤੋਂ ਬਾਅਦ ਪੁਲਿਸ ਦਾ ਰਿਐਕਸ਼ਨ ਰਿਹਾ ਦੇਖੋ ਮੈਂ ਬਾਰ-ਬਾਰ ਕਹਿ ਰਿਹਾ ਪੁਲਿਸ ਇੰਡੀਪੈਂਡੈਂਸ ਹੈ ਹੀ ਨਹੀਂ ਜੀ ਇਟ ਇਜ਼ ਬੀਂਗ ਰਨ ਬਾਈ ਦਿੱਲੀ ਔਰ ਦਿੱਲੀ ਨੂੰ ਪੰਜਾਬ ਦੇ ਹਾਲਾਤ ਸਮਝ ਨਹੀਂ ਆ ਰਹੇ ਦਿੱਲੀ ਵਾਲਿਆਂ ਨੂੰ ਤਾਂ ਦਿੱਲੀ ਦੇ ਹਾਲਾਤ ਨਹੀਂ ਸਮਝ ਆਏ ਉੱਥੋਂ ਵੇਲੇ ਹੋਗੇ ਤੇ ਪੰਜਾਬ ਦੇ ਹਾਲਾਤ ਕੀ ਸਮਝਣੇ ਦੇ ਓਨਲੀ ਵਾਂਟ ਟੂ ਲੁੱਟਣਾ ਚਾਹੁੰਦੇ ਆ ਪੰਜਾਬ ਨੂੰ ਲਾਅ ਐਂਡ ਆਰਡਰ ਵੱਲ ਉਹਨਾਂ ਦਾ ਧਿਆਨ ਕੋਈ ਨਹੀਂ ਸਿੱਧੂ ਮੂਸੇਵਾਲਾ ਇੰਟੈਲੀਜੈਂਸ ਹੈੱਡਕੁਆਰਟਰ ਆ ਮਤਲਬ ਆ ਕਾਲੀਆ ਸਾਹਿਬ ਦੇ ਬਲਾਸਟ ਤੋਂ ਪਹਿਲਾਂ ਇੱਕ ਦਿਨ ਪਹਿਲਾਂ ਵੀ ਬਲਾਸਟ ਹੋਇਆ ਸੀ ਔਰ ਇਹ ਮੈਂ ਜਦੋਂ ਜੈੰਤੀਪੁਰ ਸਾਡੇ ਉਥੇ ਪੱਪੂ ਕੁਮਾਰ ਰਜਿੰਦਰ ਕੁਮਾਰ ਜੀ ਨੇ ਉਹਨਾਂ ਦੇ ਘਰ 'ਚ ਜਦ ਅਟੈਕ ਹੋਇਆ ਸੀ ਮੈਂ ਉਸ ਦੀ ਵੀਡੀਓ ਕੱਟਿਓ ਮੈਂ ਉਦੋਂ ਕਿਆ ਸੀਗਾ ਆਊਟ ਵਾਲੇ ਸਮੇਂ 'ਚ ਇੱਕ ਸੀਨੀਅਰ ਲੀਡਰ ਹੋ ਸਕਦਾ ਟਾਰਗੇਟ ਬਿਕੋਜ਼ ਇੱਕ ਟ੍ਰੈਂਡ ਸ਼ੁਰੂ ਹੋ ਗਿਆ ਸੀਗਾ ਕਿ ਤੁਸੀਂ ਮਾਈਨੋਰਿਟੀ ਨੂੰ ਟਾਰਗੇਟ ਕਰੋ ਔਰ ਉਸ ਤੋਂ ਬਾਅਦ ਉਹ ਮੰਦਿਰ ਤੇ ਵੀ ਬਲਾਸਟ ਹੋਇਆ ਸੋ ਇਹ బిਗੇਸਟ ਇੰਟੈਲੀਜੈਂਸ ਫੇਲਿਅਰ ਹੈ ਦੇਖੋ ਤੁਸੀਂ ਇਹਨਾਂ ਦੀ ਸੇਫਟੀ ਐਂਡ ਸਿਕਿਉਰਿਟੀ ਵੱਲ ਤਾਂ ਧਿਆਨ ਹੀ ਕੋਈ ਨਹੀਂ ਹੁਣ ਇੱਕਦਮ ਨਾ ਤਾਂ ਪਤਾ ਲਿਆ ਨਾ ਕਦੇ ਪੁੱਛਿਆ ਔਰ ਹੁਣ ਕਹਿ ਰਹੇ ਜੀ ਅਸੀਂ ਫੜ ਲੇ ਮੈਂ ਤੁਹਾਨੂੰ ਦਾਅਵੇ ਨਾਲ ਕਹਿਣਾ ਫੜੇ ਫੁੜੇ ਕੀ ਨਹੀਂ ਫੜੇ ਇਹ ਤੁਹਾਨੂੰ ਘੱਟ ਅੱਖਾਂ 'ਚ ਘੱਟਾ ਪਾਉਣ ਲਈ ਕੀਤਾ ਜਾ ਰਿਹਾ ਕਿ ਤੁਸੀਂ ਸ਼ਾਂਤ ਹੋ ਜਾਓ ਅਸਲੀਅਤ ਕੀ ਹੈ ਇਹਦੀ ਐਨਆਈਏ ਜਾਂਚ ਹੋਵੇ ਫਿਰ ਪਤਾ ਲੱਗੂਗਾ ਕਿ ਜਿਹੜੇ ਬੰਦੇ ਤੁਸੀਂ ਫੜੇ ਹੋ ਸਹੀ ਵੀ ਪੜੇ ਕਿ ਨਹੀਂ ਪੜੇ ਤੁਸੀਂ ਲਾਰੈਂਸ ਬਿਸ਼ਨੋਈ ਐਂਗਲ ਦੇ ਦਿੱਤਾ ਉਹਦੇ 'ਚ ਭਾਈ ਲਾਰੈਂਸ ਬਿਸ਼ਨੋਈ ਦੀ ਤੇ ਇੰਟਰਵਿਊ ਤੁਸੀਂ ਕਰਾ ਰਹੇ ਸੀ ਬੰਦਾ ਤਾਂ ਫਿਰ ਥੋੜਾ ਹੀ ਆ ਤੇ ਕੀ ਫਿਰ ਇਹ ਸਟੇਟ ਸਪੌਂਸਰਡ ਫਿਰ ਮਤਲਬ ਇਹਦੇ ਪਿੱਛੇ ਥੋੜਾ ਹੀ ਹੱਤ ਹੈ ਇਸ ਲਈ ਦੇਖੋ ਐਂਡ ਇਹ ਕਿੰਨਾ ਦੀ ਪੋਲਿਟਿਕਸ ਹੋ ਗਈ ਹੈ ਜੀ ਉਹ ਪੋਲਰਾਈਜੇਸ਼ਨ ਮੈਂ ਤਾਂ ਇਹਨਾਂ ਦੀ ਪੋਲਿਟਿਕਸ ਗਿਣਦਾ ਪਹਿਲਾਂ ਕਿਸਾਨਾਂ ਨੂੰ ਕਹਤਾ ਕਿ ਤੁਸੀਂ ਬਾਰਡਰਾਂ ਤੇ ਬਹਿ ਜਾਓ ਬਿਠਾਇਆ ਕਿਨੇ ਉਹਨਾਂ ਨੂੰ ਬਿਜਲੀ ਦੇ ਕਨੈਕਸ਼ਨ ਕਿਨੇ ਦਿੱਤੇ ਮਤਲਬ ਉਹ ਸਾਲ ਡੇਢ ਸਾਲ ਉੱਥੇ ਰਹੇ ਹੁਣ ਵੋਟਾਂ ਲੈਣੀਆਂ ਸੀ ਲੁਧਿਆਣੇ ਦੀਆਂ ਤੇ ਹੁਣ ਉਹਨਾਂ ਨੂੰ ਚੱਕ ਤਾ ਸੋ so, ਮਤਲਬ this game ਤਾਂ government itself is playing اور ڈ୍ରାਮੇਬਾਜ਼ ਨੇ एवरीथिंग इज पीआर एक्सरसाइज ਇਹ ਤਾਂ ਸਾਰੇ ਇਹਨਾਂ ਦੇ ਚੀਜ਼ਾਂ ਤੋਂ ਪਤਾ ਲੱਗ ਗਿਆ ਮhalla clinic ਤੋਂ ਜਾਂ ਸਕੂਲਾਂ ਦੇ ਚੀਜ਼ ਤੋਂ ਜਾਂ ਚਲੋ ਮੈਂ ਕੀ ਕਹੂੰਗਾ ਅਰੰਗਲ ਜੀ ਆਪ ਹੀ ਦੱਸ ਦਿੰਗੇ ਇਹਨਾਂ ਤਾਂ ਆਪ ਐਕਸਪੀਰੀਅੰਸ ਕੀਤਾ ਸਾਰਾ ਡਰਾਮਾ ਸੋ ਇਹ ਬੜਾ ਇੱਕ ਸੀਰੀਅਸ ਇਸ਼ੂ ਆ ਮੈਂ ਤੁਹਾਨੂੰ ਅੱਜ ਕਹਿ ਰਿਹਾ ਜੀ ਆਮ ਅਗੇਨ ਵਾਰਨਿੰਗ ਟੂ ਗਵਰਨਮੈਂਟ ਕਿ ਕਾਲਿਆ ਜੀ ਨੂੰ ਫਰਸਟ ਐਂਡ ਲਾਸਟ ਨਾ ਸਮਝ ਲਿਓ ਡੋਨਟ ਵੇਟ ਫॉर ਦੀ ਅਨਫੋਰਚੂਨੇਟ ਇਨਸੀਡੈਂਟ ਟੂ ਹੈਪਨ ਐਂਡ ਦੈਨ ਵੇਕ ਅਪ 17 ਬੌਮ ਬਲਾਸ ਜੀ ਇਟਸ ਨਾਟ ਅ ਜੋਕ ਡੂ ਯੂ ਥਿੰਕ ਆਲ ਇਜ਼ ਵੈਲ ਇਨ ਦਿਸ ਸਟੇਟ ਕਿਹੜੇ ਸੂਬੇ ਚ ਤੁਸੀਂ ਪੰਜਾਬ ਦੇ ਦੇਸ਼ ਦੇ ਕਿਹੜੇ ਸੂਬੇ ਚ ਖਬਰ ਆਈ ਹੈ ਸਿਰ ਪਾਕਿਸਤਾਨ ਤੋਂ ਹੀ ਖਬਰ ਨਹੀਂ ਆ ਰਹੀ ਹੈ ਕਿ ਪਿਛਲੇ 6-7 ਮਹੀਨਿਆਂ ਚ ਇਹ 17ਵਾਂ ਬਲਾਸਟ ਹੋ ਗਿਆ ਐਂਡ ਦ ਚੀਫ ਮਿਨਿਸਟਰ ਇਸ ਕਲੂਲਸ ਔਰ ਇੱਕ ਇਸ ਡਰਾਮਾ ਨਵਾਂ ਕਰ ਸਕਦੇ ਆ ਇਹ ਦਿਖਾਉਣ ਲਈ ਕਿ ਸਾਡੀ ਪੁਲਿਸ ਬੜੀ ਚੁਸਤ ਦਰੁਸਤ ਹੈ ਕਮਿਸ਼ਨਰ ਸਾਹਿਬ ਨੂੰ ਬਦਲ ਦੇਣਗੇ ਜਾਂ ਡੀਜੀਪੀ ਸਾਹਿਬ ਨੂੰ ਬਦਲ ਦੇਣਗੇ ਕੋ ਮੇਰੇ ਕੋਲ ਇਹ ਖਬਰ ਵੀ ਆ ਰਹੀ ਹੈ ਅਸਲ ਜੇ ਜੇ ਬਦਲਣ ਦੀ ਲੋਟ ਹੈ ਤੇ ਇਸ ਦਾ ਜੋਕਰ ਔਨ ਦਾ ਟਾਪ ਜੂ ਇਸ ਨਾਟ ਬੀਇੰਗ ਏਬਲ ਟੂ ਅੰਡਰਸਟੈਂਡ ਦਾ ਗਰਾਊਂਡ ਰਿਐਲਿਟੀ ਔਰ ਐਵਰੀਥਿੰਗ

ਮੈਂ ਇਹ ਜਾਣਨਾ ਚਾਹ ਰਿਹਾ ਕਿ ਪਿਛਲੇ ਜੋ ਤੁਸੀਂ ਆਪਣੇ ਟਵੀਟ ਦੇ ਰਾਹੀਂ ਵੀ ਜਾਣਕਾਰੀ ਜੋ ਧਮਾਕੇ ਰਹੀ ਉਹ ਮਾਡਰ ਸਵਰੰਧੀ ਜਿਹੜੀ ਹੈ ਕਿ ਉਹ ਕਿਉਂ ਨਹੀਂ ਐਕਸਪੋਜ਼ ਹੋ ਰਹੀ ਯਾਰ ਤੁਸੀਂ ਮੈਨੂੰ ਆਪਾ ਹੁਣ ਜਦ ਬੈਠੇ ਆ ਨਾ ਆ ਮੈਨੂੰ ਲੱਗਦਾ ਇਹਨਾਂ ਨੂੰ ਇਹ ਪੁੱਛੋ ਕਿੰਨਾ ਇੰਟੈਲੀਜੈਂਸ ਚੀਫ ਕਿੰਨੇ ਬਦਲਤੇ ਆ ਹੁਣ ਵੀ ਬਦਲਿਆ ਜੈਸਪਾਲ ਸਾਹਿਬ ਨੂੰ ਹਟਾ ਕੇ ਨਵੇਂ ਲਾਤੇ ਆ ਉਸ ਤੋਂ ਪਹਿਲਾਂ ਕਿੰਨੇ ਬਦਲਤੇ ਇਹਨਾਂ ਨੂੰ ਆਪ ਨੂੰ ਆਪਣੇ ਅਫਸਰ ਤੇ ਭਰੋਸਾ ਨਹੀਂ ਹੋ ਰਿਹਾ ਉਹ ਜੇ ਕੋਈ ਇਸ ਗੱਲ ਸਮਝਾਉਣ ਦੀ ਕੋਸ਼ਿਸ਼ ਕਰਦਾ ਇਹ ਸੁਣ ਕੇ ਰਾਜੀ ਨਹੀਂ ਬਿਕੋਜ਼ ਇਹ ਫੈਸਲੇ ਹੋ ਰਿਹਾ ਆਮ ਆਦਮੀ ਪਾਰਟੀ ਦੇ ਦਫਤਰ ਚ ਮਤਲਬ ਤੁਸੀਂ ਇੰਟੈਲੀਜੈਂਸ ਦਫਤਰ ਕੇ ਰਾਕਟ ਲਾਂਚਰ ਅਟੈਕ ਹੋ ਜੇ ਐਂ ਤੁਸੀਂ ਕੋ ਪੰਜਾਬ ਚ ਸਭ ਠੀਕ ਹੈ ਔਰ ਸਾਨੂੰ ਕਿਹਾ ਜਾਂਦਾ ਕਿ ਤੁਸੀਂ ਪੋਲਿਟਿਸੀਜ਼ ਨਾ ਕਰੋ ਭਗਵੰਤ ਮਾਨ ਹੋ ਮੰਤਰੀ ਨੇ ਇੱਕ ਬਿਆਨ ਨਹੀਂ ਅਰੋੜਾ ਸਾਹਿਬ ਕੋਲ ਤਾਂ ਮਹਿਕਮਾ ਹੀ ਮੈਨੂੰ ਲੱਗਦਾ ਊਰਜਾ ਅਰਜਾਲਾ ਉਹਨਾਂ ਦਾ ਤਾਂ ਮਤਲਬ ਹੀ ਨਹੀਂ ਸਮਝ ਆਉਂਦੀ ਉਹ ਵਿੱਚੋਂ ਕਿਉਂ ਬੋਲੀ ਜਾਂਦੇ वैसी ਜਾਂਦਾ ਸ਼ੌਕ ਚੜ ਗਿਆ ਉਹਨਾਂ ਨੂੰ ਆਇਆ ਕਿ ਜੇ ਮੈਂ ਵੱੱਦ ਬੋਲੂੰਗਾ ਤੇ ਸ਼ਾਇਦ ਕੇਜਰੀਆ ਲੁੱਲੀ ਸਮਝਣ ਕੇ ਕਿ ਮੈਂ ਲੈ ਕੇ ਉਹ ਨਹੀਂ ਲੈ ਕੇ ਤਾਂ ਮੈਨੂੰ ਪਹਿਲਾਂ ਤੋਂ ਆਪ ਵੀ ਮੰਨ ਚੁੱਕੇ ਮਗਰ ਇੱਕਲਾ ਸਮਾਂ ਨਹੀਂ ਇਹਨਾ ਪੋਲਿਟਿਕਸ ਦਾ ਇਹ ਸਮਾਂ अबाउट ਸੀਰੀਅਸਨੈਸ ਬਿਫੋਰ ਸਮ ਪ੍ਰੈਸ਼ੀਅਸ ਲਾਈਫ ਇਜ਼ ਲਾਸਟ ਯਾਰ ਔਰ ਅੱਜ ਵੀ ਹੋਇਆ ਨਹੀਂ ਹੋਇਆ ਇਹ ਹਾਲੇ ਕਨਫਿਊਜ਼ਨ ਚੱਲ ਰਹੀ ਹੈ ਮੂਦਲ ਦੇ ਮਜੀਠੇ ਹਲਕੇ ਦੇ ਬਿਲਕੁਲ ਉੱਥੇ ਕਲੇਮ ਕੀਤਾ ਜਾ ਰਿਹਾ ਕੋਸਟ ਚੜਾਈ ਹੋਈ ਆ ਹੱਪੀ ਪਸ਼ੀਆ ਹੋਰਾਂ ਨੇ ਕਿਸੀ ਬਲਾਸਟ ਕੀਤਾ ਪਤਾ ਨਹੀਂ ਸੱਚੀ ਹੈ ਕਿ ਝੂਠੀ ਹੈ ਇਹਦੀ ਕਨਫਰਮੇਸ਼ਨ ਕੋਈ ਨਹੀਂ ਮਗਰ ਕਹਲਾ ਲੇ ਕਾਲੀਆ ਸਾਹਿਬ ਦਾ ਕੰਮ ਨਹੀਂ ਮਠਾ ਪਿਆ ਉਸ ਤੋਂ ਪਹਿਲਾਂ ਇੱਕ ਦਿਨ ਮੈਨੂੰ ਲੱਗਦਾ ਅਸ਼ਾਦ ਬਟਾਲੇ ਹੋਇਆ ਸੀਗਾ ਉਸ ਤੋਂ ਪਹਿਲਾਂ ਪਟਿਆਲੇ ਹੋਇਆ ਸੀਗਾ ਅੱਜ ਉੱਥੇ ਕਲੇਮ ਕਰੀ ਜਾਂਦੇ ਆ ਸੋ ਤੁਸੀਂ ਆਪ ਵੀ ਦੱਸ ਦਿਓ ਕਿ ਕੀ ਹਾਲਾਤ ਠੀਕ ਹੈ ਜੀਠੇ ਸਾਹਿਬ ਜਿਹੜੀ ਸੇਮੈਂਟ ਦਾ ਕੰਮ ਆ ਦੀ ਪਾਜੀ ਦੀ ਸਰਕਾਰੀ ਲੈਵਲ ਤੇ ਲੱਗ ਕੇ ਆਈ ਹੈ ਮਿੰਟਰ ਪਾਲਕੀ ਦੀ ਮੇਰੇ ਲਾਰੈਂਸ ਕੋਲ ਇਹ ਖਬਰ ਆਈ ਹੈ ਕਿ ਜਿਹੜਾ ਕਾਲੀਏ ਜਿਹੜਾ ਅਟੈਕ ਹੋਇਆ ਉਹ ਕਿਸੇ ਹੋਈ ਕੈਂ ਦਾ ਜਿੰਦਾ ਹੈਗਾ ਪੂਰੇ ਦੇ ਹੱਥ ਕਰਦੇ ਨਹੀਂ ਭਗਤ ਜੀ ਨੂੰ ਕਹੋ ਆਪ ਦੀ ਜਾਨ ਹੀ ਬਚਾ ਕੇ ਰੱਖਣਾ ਮੈਂ ਤਾਂ ਉਹਨਾਂ ਇਹਨਾਂ ਸਾਰਿਆਂ ਦਾ ਡਰ ਹਾਂਗਾ ਔਰ ਚੀਫ ਮਿੰਿਸਟਰ ਸਾਹਿਬ ਤਾਂ ਬੋਲਦੇ ਨਹੀਂ ਹੁਣ ਭਗਤ ਜੀ ਕੋਲ ਪਤਾ ਨਹੀਂ ਇਹ ਜੀ ਕਿਹੜੀ ਇਨਫੋਰਮੇਸ਼ਨ ਆ ਗਈ ਨਾਲੇ ਭਗਤ ਜੀ ਨੂੰ ਪੁੱਛ ਲਿਓ ਕਿ ਉਹ ਬੰਦਾ ਤਾਂ ਥੋੜਾ ਹੀ ਆ ਲਾਰੈਂਸ ਬਿਸ਼ਨੋਏ ਦੀਆਂ ਇੰਟਰਵਿਊਆਂ ਤਾਂ ਤੁਸੀਂ ਕਰਾ ਰਹੇ ਸੀ ਜੇਲ੍ਹਾਂ ਦੇ ਇਹ ਤਾਂ ਹਾਈ ਕੋਰਟ ਨੇ ਸਾਬਤ ਕਰਤਾ ਇਸ ਲਈ ਭਗਤ ਜੀ ਵਿਚਾਰੇ ਨਫੀਸ ਬੰਦੇ ਆ ਉਹਨਾਂ ਦਾ ਨਾ ਬਾਲਾ ਤੁਸੀਂ ਪੁੱਛਿਆ ਕਰੋ ਇਹ ਗੱਲ ਤਾਂ ਉਹ ਕੀ ਕਹਿੰਦਾ ਜਿਹਨੂੰ ਆਪ ਨੂੰ ਨਹੀਂ ਕੁਝ ਪਤਾ ਲੱਗਣ ਡਿਆ ਜਿਹੜਾ ਉੱਥੇ ਪਿੱਛੇ ਜਿੰਨੇ ਵੀ ਬਹੁਤ ਕਨੈਕਟ ਅਟੈਕ ਹੋਏ ਆ ਕਿਸੇ ਕਿਸੇ ਸੰਗਠਨ ਦੀ ਜ਼ਿੰਮੇਵਾਰੀ ਪਈ ਹੈ ਉਸ ਨੂੰ ਸਿੱਧਾ ਕਹਿ ਦੇਣਾ ਅਜਿਹਾ ਕਿ ਦਾ ਕਿਸੇ ਵੀ ਸੰਗਠਨ ਦੀ ਜ਼ਿੰਮੇਵਾਰੀ ਨਹੀਂ ਨਾ ਹੀ ਪਤਾ ਲੱਗਦਾ ਬੇਸ਼ੱਕ ਪੁਲਿਸ ਜਿਦ ਨੂੰ ਕਹੇ ਅਜਿਹਾ ਆਂਦਰ یا شہزاد کٹی یا لورنس مشندر تو ان کی متنی بھی نہیں ہے اٹس ایک کابر اپ جی میں پہلا یہ گل کہہ چکا ہوں پولیس نے بے کوئی ملورنجن کالیا صاحب جو بگ نیم اور انہاں دے گھر تے اٹیک ہونا پیپل دیکھو پنجاب دے لوگ بڑے اس گل تو ڈسٹرب نہیں چنتت نہیں آہت نہیں کہ جے کالیا صاحب ورگے اڑے نفیس انسان اڑے جانی مانی ہستی جے سیف نہیں تے لاء اینڈ آرڈر دا ویسے حالات کی ہے ਸੋ ਪੰਜਾਬ ਚ ਤੁਹਾਨੂੰ ਘੱਟਾ ਪਾਉਣ ਲਈ ਕਹਤਾ ਕਿ ਲਾਰੈਂਸ ਬਿਸ਼ਨੋਈ ਦਾ ਇਹਦੇ ਚ ਹੱਥ ਹੈ ਆਈਐਸਆਈ ਦਾ ਹੱਥ ਹੈ ਵਾਕਈ ਗੱਲ ਸਹੀ ਹੈ 17 ਬੰਬ ਬਲਾਸਟ ਹੋ ਗਏ ਹਲੇ ਕਿੱਥੇ ਉਹਨਾਂ ਬਾਰੇ ਦੱਸਿਆ ਔਰ ਇਹ ਸਿਰਫ ਇੱਕ স্মੋਕ ਸਕ੍ਰੀਨ ਹੈ ਤੁਹਾਨੂੰ ਭੰਬਲ ਪੂਸਾ ਪਾਉਣ ਲਈ ਕਿ ਤੁਸੀਂ ਮਾੜੇ ਮੋٹے ਸ਼ਾਂਤ ਹੋ ਜਾਓ ਕਿ ਅਸੀਂ ਬੰਦੇ ਫੜ ਲੇ ਜਦ ਐਨਆਈਏ ਦੀ ਇਨਕੁਆਇਰੀ ਹੋਊਗੀ ਇੰਡੀਪੈਂਡੈਂਟ ਇਨਕੁਆਇਰੀ ਹੋਊਗੀ ਫਿਰ ਸੱਚ ਆਊਗਾ ਜਿਵੇਂ ਲਾਰੈਂਸ ਪਿਸ਼ਨੋਈ ਤੇ ਜੇਲ ਇੰਟਰਵਿਊ ਵੇਲੇ ਵੀ ਕਹਿੰਦਾ ਸੀ ਕਿ ਪੰਜਾਬ ਦੀ ਜੇਲ ਚ ਨਹੀਂ ਹੋਈ ਉਹ ਤਾਂ ਹਾਈ ਕੋਰਟ ਨੇ ਸੱਚ ਕੱਢਿਆ ਮੁੜ ਕੇ ਸੋ ਡੋਨਟ ਬਲੀਵ ਜੋ ਤੁਹਾਨੂੰ ਫੀਡ ਕੀਤਾ ਜਾ ਰਿਹਾ ਆਈ ਆਈ ਸਟਰੋਂਗਲੀ ਸੇ ਥਿਸ ਥੈਟ ਥਿਸ ਇਜ਼ ਮਿਸਲੀਡਿੰਗ ਇਨਫੋਰਮੇਸ਼ਨ ਓਨਲੀ ਟੂ ਮਿਸਲੀਡ ਦ ਪਬਲਿਕ ਜੀ ਇਸ ਤਰ੍ਹਾਂ ਦੇਖ ਰਹੀ ਹਾਂ ਕਿ ਕਿਹੜਾ ਫੈਸਲਾ ਜਿਸ ਦੇ ਅੱਗੇ ਅਟੈਕ ਹੋਇਆ ਉਹਦੀ ਸੁੱਤੀ ਜ਼ਿੰਮੇਵਾਰੀ ਜਿਹੜੀ ਸ਼ਸਾਦ ਕੱਢੀ ਜਿਹੜਾ ਹੈ ਮਕੌਮ ਕਹਿੰਦੇ ਆ ਇਹਦਾ ਉਹਨੂੰ ਪੁਲਿਸ ਆਇਆ ਸੀ ਏਜੰਟ ਵੀ ਆ ਗਈਆਂ ਪੁਲੀ ਲਈ ਸੀ ਔਰ ਪੁਲਿਸ ਨੂੰ ਅਗਰ ਕੁਝ ਨਹੀਂ ਮਿਲਿਆ ਤਾਂ ਪੁਲਿਸ ਨੇ ਇਸ ਕਰਕੇ ਤਾਂ ਨਹੀਂ ਉਹਨਾਂ ਦਾ ਨਾਮ ਲਿਆ ਯਾਰ ਮੈਂ ਤੁਹਾਨੂੰ ਤੁਹਾਨੂੰ ਭੰਬਲ ਪੂਸੇ ਪਾਉਣ ਲਈ ਲਿਆ ਹੋਰ ਮੈਂ ਕੀ ਕਹਿੰਦਾ ਮੈਂ ਤਾਂ ਨਾ ਐਨਆਈਏ ਆ ਨਾ ਸੀਪੀਆਈ ਆ ਮਗਰ ਮੇਰੇ ਵੀ ਸੈੱਲ ਸੂਤਰ ਬੜੇ ਆ ਔਰ ਮੇਰੇ ਸੂਤਰ ਦੱਸਦੇ ਸਿਰਫ ਤੇ ਸਿਰਫ ਤੁਹਾਨੂੰ ਭੰਬਲ ਪੂਸਾ ਪਾਉਣ ਲਈ ਇਹ ਗੱਲ ਕਿ ਕਲੇਮ ਕੀਤੀ ਕਿੱਥੋਂ ਕਲੇਮ ਦਾ ਮਤਲਬ ਇਹ ਕਲੇਮ ਕਿਵੇਂ ਆ ਸ਼ੇ ਜ਼ਹਾਦ ਭੱਟੀ ਦਾ ਦਾ ਵਿਚਾਰੇ ਦਾ ਪਾਕਿਸਤਾਨ ਚ ਹੀ ਇੰਨਾ ਕੰਮ ਚੱਲਦਾ ਜਿੰਨਾ ਇਹਨਾਂ ਨੇ ਸਾਡੇ ਇੱਥੇ ਚਲਾਤਾ ਹਰ ਕੰਮ ਨੂੰ ਨੌ ਲੈ ਦਿੰਦੇ ਮੈਨੂੰ ਮੈਂ ਕਿਉਂਕਿ ਮੈਂ ਅਸੀਂ ਵੀ ਯਾਰ ਥੋੜਾ ਅਬਹਿਰ ਆ ਮੀਡੀਆ ਨੂੰ ਕਿ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ ਮੈਂ ਤਾਂ ਇੱਥੇ ਠੀਕ ਆ ਕੰਮ ਨੂੰ ਹਿੰਦੂ ਭਾਈਚਾਰੇ ਦਾ ਲੀਡਰ ਹੈ ਪਾਕਿਸਤਾਨ ਤੇ ਗੱਲ ਪਾਉਣੀ ਆ ਬਿਕਦੀ ਆ ਛੇਤੀ ਵੇਚ ਤੇੋਂ ਫੜ ਕੇ ਇਟਸ ਇਟਸ ਅ ਰੋਂਗ ਸਟੋਰੀ ਐਨਆਈਏ ਵਿਲ ਬ੍ਰਿੰਗ ਆਊਟ ਦ ਟ੍ਰੂਥ অর ਦ ਹਾਈ ਕੋਰਟਸ অর ਦ ਕੋਰਟਸ ਵਿਲ ਬ੍ਰਿੰਗ ਆਊਟ ਦ ਟ੍ਰੂਥ ਜੇ ਤੁਹਾਡੇ ਮੁਤਾਬਕ ਇਨਕੁਆਰੀ ਜਿਹੜੀ ਐ ਇਸ ਪ੍ਰੈਸੈਂਸੀ ਐਨਆਈਏ ਕਰੂ ਸਕਦੀ ਹੈ 100% ਵੇਖੋ ਮੈਂ ਬਾਰ-ਬਾਰ ਕਹਿ ਰਿਹਾ ਕੱਲੀ ਇਹਦੀ ਨਾ ਦਿਓ ਜਿੰਨੇ ਮਜੀਠੇ ਬਲੌਂਬਲਾਸਟ ਹੋਇਆ ਜਾਂ ਹੋਰ ਥਾਣੇ 'ਚ ਹੋਇਆ ਜਾਂ ਇੱਕ ਹਿੰਦੂ ਭਾਈਚਾਰੇ ਨੂੰ ਟਾਰਗੇਟ 'ਤੇ ਲਿੱਤਾ ਜਾ ਰਿਹਾ ਮੰਦਰਾਂ 'ਚ ਬਲਾਸਟ ਸ਼ੁਰੂ ਹੋ ਗਏ ਹੈ ਵਾਟ ਹੈ ਲੈ ਆ ਯੂ ਵੇਟਿੰਗ ਫੋਰ ਵੈਨ ਇਟਸ ਟੂ ਲੇਟ ਜੀ ਚੀਫ ਮਿਨਿਸਟਰ ਸਾਹਿਬ ਦਾ ਮਤਲਬ ਮੈਂ ਨਾ ਮੰਨੂ ਦਾ ਤਾਂ ਜਵਾਬ ਹੀ ਕੋਈ ਨਹੀਂ ਜੀ ਔਰ ਕੱਲ ਕਿਤੇ ਉਹ ਜੇਪ ਪ੍ਰੈਸ ਨੇ ਔਰ ਮੈਂ ਤੁਹਾਨੂੰ ਸਭ ਨੂੰ ਬੇਨਤੀ ਕਰਦਾ ਇਨੂੰ ਕੱਲਾ ਕਾਲੀਆ ਸਾਹਿਬ ਨਾਲ ਇਹ ਇਨਸੋਲੇਸ਼ਨ ਨਾ ਵੇਖ ਲਿਓ ਦਿਸ ਇਜ਼ ਅਬਾਊਟ ਯੋਰ ਸੇਫਟੀ ਐਂਡ ਸਿਕਿਉਰਿਟੀ ਆਲਸੋ ਇਟ ਇਜ਼ ਅਬਾਊਟ ਜਿਹੜਾ ਲੰਬੂ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ देयर ਆ ਲੋਟ ਆਫ ਫੈਕਟਰਸ ਐਟ ਪਲੇ ਐਂਡ ਗਵਰਨਮੈਂਟ ਇਜ਼ ਸਲੀਪਿੰਗ ਸਰਕਾਰ ਸੁੱਤੀ ਪਈ ਹੈ ਸਰਕਾਰ ਨੂੰ ਰਿਮੋਟ ਕੰਟਰੋਲ ਤੋਂ ਦਿੱਲੀ ਤੋਂ ਚੱਲ ਰਹੀ ਇਹਨੂੰ ਤਾਂ ਵਿਚਾਰੀ ਨੂੰ ਸਰਕਾਰ ਆਪਾਂ ਕਹਿ ਦਿੰਨੇ ਆਂ ਮਗਰ ਅਸਲ ਸਰਕਾਰ ਇਹ ਨਹੀਂ ਹੈ ਅਸਲ ਸਰਕਾਰ ਤਾਂ ਕੇਜਰੀਵਾਲ ਸਾਹਿਬ ਮੇਕੀ ਅਮਨ ਅਰੋੜਾ ਦਾ ਬਿਆਨ ਅਮਨ ਨੇ ਸਟੇਟਮੈਂਟ ਦਿੱਤੀ ਆ ਉਹ ਕਹਿ ਰਹੇ ਆ ਕਿ ਭਾਜਪਾ ਦੇ ਲੀਡਰ ਜਿਹੜਾ ਸਿਰਫ ਇਸ ਮੁੱਦੇ ਨੂੰ ਲੈ ਕੇ ਰਾਜਨੀਤੀ ਕਰ ਰਹੇ ਆ ਪੰਜਾਬ ਸਰਕਾਰ ਸ਼ਾਸਨ ਦੇ ਵਿੱਚ ਚਿਕਰ ਸੋ ਉਹਤੇ ਅਮਨ ਅਰੋੜਾ ਸਾਹਿਬ ਨੂੰ ਕੋਈ ਮੌਕਾ ਹੀ ਕਿਉਂ ਦੇ ਰਹੇ ਹੋ ਨਾ ਹੁਣ ਦਿੰਦੇ ਬਲਾਸਟ ਤੁਹਾਡਾ ਇੰਟੈਲੀਜੈਂਸ ਸੈਟਵਰਕ ਇੰਨਾ ਸਟਰੋਂਗ ਹੁੰਦਾ ਤੇ ਮੌਕਾ ਕਿਸੇ ਨੂੰ ਨਾ ਮਿਲਦਾ ਸਵੇਰੇ ਤੁਸੀਂ ਕੁਝ ਕਹਿ ਰਹੇ ਹੋ ਕੀ ਬਲਾਸਟ ਦੇ ਕਾਰਨ ਕੁਝ ਹੋਰ ਦੱਸ ਰਹੇ ਸੀ ਤੇ ਫਿਰ ਸ਼ਾਮ ਨੂੰ ਦੱਸ ਰਹੇ ਹੋ ਕਿ ਲਾਰੈਂਸ ਬਿਚਨੋਏ ਬਲ ਤੁਹਾਨੂੰ ਆਪ ਨੂੰ ਨਹੀਂ ਪਤਾ ਲੱਗਦਾ ਇਹ ਹਾਲ ਹੋ ਗਿਆ ਲੈਫਟ ਹੈਂਡ ਡਸਨਟ نو ਵਾਟ ਦਾ ਰਾਈਟ ਹੈਂਡ ਇ ਡੂਇੰਗ ਮਤਲਬ ਇਹ ਨਹੀਂ ਪਤਾ ਲੱਗ ਰਿਹਾ ਕਿ ਖ ਬਾਤ ਤੈਨੂੰ ਸੱਚੇ ਦਾ ਨਹੀਂ ਪਤਾ ਲੱਗ ਰਿਹਾ ਇਹ ਹਾਲ ਹੈ ਇਹਨਾਂ ਦਾ ਔਰ ਜੇ ਅਰੋੜਾ ਸਾਹਿਬ ਨੂੰ ਇੰਨਾ ਕੁਝ ਪਤਾ ਮੈਂ ਤਾਂ ਆਪ ਬੇਨਤੀ ਕਰਦਾ ਕਿ ਜਰੀਆਲ ਸਾਹਿਬ ਨੂੰ ਇਹਨੂੰ ਹੀ ਦੇ ਦਿਓ ਮਹਿਕਮਾ ਉਤੋਂ ਲੈ ਲਓ ਅਰੋੜਾ ਸਾਹਿਬ ਤਾਂ ਹਾਰਕਮਤੀ ਟਿੱਪਣੀ ਦੇਣ ਲੱਗ ਪਏ ਮੈਨੂੰ ਲੱਗਦਾ ਕਿਤੇ ਉਹ ਨੂੰ ਹੋ ਗਿਆ ਕਿ ਸ਼ਾਇਦ ਦਾ ਲੱਗ ਸਕਦਾ ਉਹਦਾ ਦਾ ਦੇ ਚੱਕਰ ਚ ਲੱਗੇ ਆਪ ਦੇ ਇਸ ਲਈ अरोड़ा ਸਾਹਿਬ ਤੋਂ ਨਾ ਇੰਨਾ ਸੀਰੀਅਸ ਜੀ ਹਾਂ ਜੀ ਗੋਟੀਆਂ ਦੇ ਉੱਪਰ ਵੀ ਟਿੱਕਣੀ ਸੀ ਕਿਹੜੇ ਗੋਟੀਆਂ ਤੇ ਕਿਲੋ ਕਿਲੋ ਸੀ ਘੱਟ ਗਏ ਆ ਰੋੜੇ ਤੇ ਹਾਂ ਹਾਂ ਜੀ ਜਦੋਂ ਬੁੱਕ ਕੇ ਬੈਠੇ ਹੋਏ ਸੀਗੇ ਮੈਂ ਅੱਛਾ ਅਸਲ 'ਤੇ ਤੁਸੀਂ ਇਹ ਲਾ ਲਓ ਸਾਹਿਬ ਉਹਨੂੰ ਦੇਖੋ ਮੈਂ ਤਾਂ ਅੱਜ ਇੱਕ ਬੜੇ ਗੰਭੀਰ ਮੁੱਦੇ ਤੇ ਆਇਆ ਮਗਰ ਤੁਸੀਂ ਕਿਉਂਕਿ ਇੱਕ ਗੱਲ ਕਹਿ ਰਹੇ ਹੋ ਉਹਨਾਂ ਦੇ ਮਸਲੇ 'ਚ ਮੈਂ ਇੰਨੀ ਗੱਲ ਕਹਿਣਾ ਚਾਹੁੰਦਾ ਕਿ ਯਾਰ ਮੈਂ ਆਪਦੀ ਗੱਲ ਤੇ ਮੇਰੇ ਕਰਕੇ ਤੇਰਾ ਨੁਕਸਾਨ ਨਹੀਂ ਚਾਹੀਦਾ ਹੁਣ ਕੀ ਕੁਝ ਕਿਹਾ ਸੀ ਕਿੱਥੇ ਅਸੀਂ ਇੱਕ ਕਰ ਹੀ ਇਕੱਠੇ ਹੋਏ ਆ ਅਸੀਂ ਕਿ ਬੜੀ ਯਾਰੀ ਇਕੱਠੇ ਹੋਏ ਆ ਔਰ ਇਹਨੂੰ ਕਹੋ ਮੈਨੂੰ ਐਵੇਂ ਜਿਹੜਾ ਇੰਨਾ ਸਪਸ਼ਟੀਕਰਨ ਦੇਣਾ ਪੈ ਗਿਆ ਇਤੋਂ ਸਪਸ਼ਟ ਹੋ ਗਿਆ ਕਿ ਮੇਰੀ ਗੱਲ 'ਚ ਦਮ ਸੀ ਮੁੰਡੇ ਚੜਾ ਲਓ ਵਾਲਾਂ ਨੂੰ ਚੜਾ ਲਓ ਠੀਕੜੇ ਨੂੰ ਜਾਂ ਮੇਰੇ ਤਾਂ ਬੜੇ ਕੀਮਤੇ ਆ ਭਾਈ ਤੂੰ ਚੜਾ ਲੈ ਜਿੱਦਣ ਨੂੰ ਚੜਾਉਣੇ ਆਪਦੇ ਵੀ ਨਾ ਚੜਾਈ ਪੈਦੀ। ਬਦਲ ਸਾਹਿਬ ਸੋਹਣੇ ਦੇ ਪਾਸੇ ਕਿ ਜਿਸ ਟਿਕਣੇ ਮੇਰੇ ਤੇ ਕੰਮ ਕਰਦੇ ਆ ਉਹ ਚਾਰ ਕਿਟਲ ਦੀ ਜ਼ਮਾਨਤ ਹੋ ਜਾਂਦੀ। ਤੁਹਾਡੀ ਸਿਕਿਉਰਿਟੀ ਨੂੰ ਲੈ ਕੇ ਪਿੱਛੇ ਗੱਲਾਂ ਆਈਆਂ ਫਿਰ ਕਿਹ ਅਕ ਰਿਵਿਊ ਕਰਕੇ ਦੱਸਾਈਗੀ। ਕਾਲਿਆ ਸਾਹਿਬ ਮੈਂ ਇੱਕ ਚੀਜ਼ ਜਾਨਣਾ ਚਾਹਨਾ ਕਿ ਉਂਵਰ ਆਲ ਇਹਨਾਂ ਚੀਜ਼ਾਂ ਐਕਸਪੋਜ਼ ਕਿਉਂ ਨਹੀਂ ਹੋ ਪਾਈ? ਕਿ ਬਾਂਸਰੇ ਬੜਾ ਸੀਰੀਅਸ ਐਡੂਕੇਸ਼ਨ ਹੈ ਮੇਰੇ ਕੋਲ ਤਾਂ ਇੱਕ ਤੁਸੀਂ ਮੈਂ ਕਾਲਿਆ ਸਾਹਿਬ ਨੂੰ ਮੈਂ ਪੁੱਛਿਆ ਔਰ ਇਹ ਬੜੀ ਜ਼ਰੂਰੀ ਹੈ ਜੀ ਮੈਂ ਸਾਰੀ ਪ੍ਰੈਸ ਨੂੰ ਕਹਿਣਾ ਕਾਈਂਡਲੀ ਨੋਟ ਕਰੋ ਕਿ ਕਿੱਡਾ ਵੱਡਾ ਇੰਟੈਲੀਜੈਂਸ ਫੇਲੀਅਰ ਹੈ ਮੈਂ ਇਹਨਾਂ ਨੂੰ ਪੁੱਛਿਆ ਮੈਂ ਤੁਹਾਨੂੰ ਕਦੇ ਪਿਛਲੇ ਸਾਲ ਚ ਪੁਲਿਸ ਨੇ ਆ ਕੇ ਆਖਿਆ ਕਿ ਤੁਹਾਨੂੰ ਖਤਰਾ ਪੁਲਿਸ ਨੇ ਕਦੇ ਆਖਿਆ ਹੀ ਨਹੀਂ ਕਿ ਮਤਲਬ ਜਦ ਬੰਦੇ ਨੂੰ ਨਹੀਂ ਕਹਿ ਰਹੇ ਤੈਨੂੰ ਖਤਰਾ ਹੈ ਤੇ ਇਹਨਾਂ ਨੂੰ ਵਿਚਾਰਿਆਂ ਨੂੰ ਕਿੱਥੋਂ ਪਤਾ ਲੱਗਣਾ ਤੁਸੀਂ ਫੇਲੀਅਰ ਇਤੋਂ ਸਮਝ ਲਓ ਕਿ ਪੁਲਿਸ ਨੂੰ ਆਪ ਨੂੰ ਨਹੀਂ ਪਤਾ ਹੁਣ ਇੱਕਦਮ ਇਹਨਾਂ ਨੂੰ 24 ਘੰਟਿਆਂ ਚ ਪਤਾ ਲੱਗ ਗਿਆ ਕਿ ਜੀ ਇਹ ਚ ਤਾਂ ਲਾਰੈਂਸ ਬਿਸ਼ਨੋਈ ਆ ਤੇ ਯੂਐਸ ਸਲੀਪਿੰਗ ਪਹਿਲਾਂ ਸਨੇ ਬਾਤ ਕਿ ਕਿਤਾਬੀ ਆਇਆ ਵੀ ਮੇਰੇ ਘਰ ਫੋਨ ਤਾਂ ਤੁਸੀਂ ਇਹ ਵਿਚਾਰਿਆਂ ਨੇ ਨਾ ਪੁਲਿਸ ਦਾ ਥਾਣਾ ਫੋਨ ਚੁੱਕੇ ਨਾ ਕਮਿਸ਼ਨਰ ਸਾਹਿਬ ਫੋਨ ਚੁੱਕੇ ਨਾ ਕੋਈ ਚੁੱਕ ਨਖੀਰ ਚੋਂ ਮੁੰਡਾ ਭੇਜਿਆ ਕਿ ਬਾਬਾ ਪੰਪ ਫਟ ਗਿਆ ਆਜੋ ਅਗਲਾ ਨਾ ਫਟ ਜੇ ਤਾਂ ਉਹ ਆਏ ਆ ਔਰ ਇਹ ਤਾਂ ਇਹਨਾਂ ਦਾ ਸੀ ਸੀ ਟੀਵੀ ਕੈਮਰਾ ਚੰਗਾ ਸੀ ਜੀ ਜਿੰਨੇ ਕੈਦ ਕਰ ਲਿਆ ਨਹੀਂ ਤਾਂ ਉਹਨਾਂ ਨੇ ਕਿਹਾ ਹੀ ਕਾਲਜਾ ਸਾਹਿਬ ਦੇ ਘਰ ਤਾਂ ਇਹਨਾਂ ਦਾ ਸਿਲੰਡਰ ਪਾਟਿਆ ਐਵੇਂ ਝੂਠ ਮਾਰੀ ਜਾਂਦੇ ਇਹ ਤਾਂ ਬਚ ਗਏ ਮੈਂ ਤਾਂ ਸਾਰੇ ਪੰਜਾਬ ਨੂੰ ਕਹਿੰਦਾ ਸਾਰੇ ਕੈਮਰੇ ਲਾ ਕੇ ਰੱਖੋ ਇਹਨਾਂ ਨੇ ਮੈਂ ਨਾ ਮਾਨੂੰ ਦਾ ਇਲਾਜ ਹੈ। ਕੋਈ ਅਸਾਂ ਮਿੱਕਰ ਜਾ ਰਹੀ ਆ ਪੰਜਾਬ। ਜਦੋਂ ਜਿੱਥੇ ਪਾਟਿਆ ਸੀ ਥੋੜੀ ਪ੍ਰੈਸ ਗਈ ਸੀ। ਪਹਿਲਾਂ ਉਹਨੂੰ ਕਿਹਾ ਜੀ ਕਿ ਸਿਲੰਡਰ ਪਾਟਿਆ। ਫੇਰ ਉਹਨੂੰ ਕਹਿੰਦੇ ਜੀ ਮੋਟਰਸਾਈਕਲ ਦਾ ਟਾਇਰ ਪਾਟਿਆ ਉਹ ਕਹਿੰਦਾ ਮੋਟਰਸਾਈਕਲ ਹੀ ਵਿਖਾ ਦਿਓ। ਤੇ ਕਹਿੰਦਾ ਜੇ ਟਾਇਰ ਪਾਟੇ ਨਾਲ ਆ ਖਿੜਕੀਆਂ ਪਾਟ ਗਿਆ ਇੱਕ 1.5 ਵਜੇ ਕਿਹੜਾ ਹਵਾ ਭਰਨ ਵਾਲਾ ਜੰਤਰ ਤੁਹਾਡੇ ਕੋਲ ਸੀ। ਕਹਿੰਦਾ ਨਹੀਂ ਪੰਪ ਨਾਲ ਭਰ ਦਸ। ਫਿਰ ਕਹਿੰਦਾ ਬੰਦੇ ਦੇ ਦਰਸ਼ਨ ਕਰਾ ਦਿਓ ਕਹਿੰਦਾ ਬੰਦੇ ਦਾ ਤਾਂ ਪਤਾ ਕੋਈ ਨਹੀਂ ਮਤਲਬ ਇਹ ਤਾਂ ਇਹ ਹਾਲ ਹੈ ਇੱਥੇ ਵੀ ਇਹਨਾਂ ਦੀ ਨਾ ਗੱਲ ਕਰੋ ਦੇਖੋ ਤੁਸੀਂ ਸੁਖਬੀਰ ਜੀ ਦਾ ਸਵਾਲ ਪੁੱਛਿਆ ਯੂ ਹੂ ਇਜ਼ ਦਾ ਹੋਮ ਮਿਨਿਸਟਰ ਭਗਵੰਤ ਮਾਨ ਔਰ ਸੁਖਬੀਰ ਜੀ ਦੇ ਪਰਚੇ ਚ ਇਟਸ ਅ ਜੋਕ ਮਤਲਬ ਉਹ ਨਰੇਸ਼ ਛੇ 420 ਦਾ ਪਰਚਾ ਹੁੰਦਾ ਨਾ ਕਿਸੇ ਤੇ ਤੇ ਉਹ 6 ਮਹੀਨੇ ਲਾ ਆਉਂਦਾ ਨਰੈਣ ਚੋੜਾ ਦਾ 3 ਮਹੀਨੇ ਚਲ ਸੋ ਇਟ ਇਜ਼ ਸਟੇਟ ਸਪான்ਸਰਡ ਸਟੇਟ ਦੀ ਮਿਲੀ ਭੁਗਤ ਹੈ ਉਹਦੇ ਮਸਲੇ ਚ ਜਿਹੇ ਜਿਹੇ ਇਨਕੁਆਇਰੀ ਕਰ ਰਹੇ ਉਹ ਜੀ ਕਾਲੀਆ ਸਾਹਿਬ ਦੇ ਮਸਲੇ ਚ ਕਰ ਰਿਹਾ ਉਹ ਤਾਂ ਫੇਰ 3 ਮਹੀਨੇ ਲਾਏ ਇਹਦਾ 24 ਘੰਟੇ ਚ ਰਿਜ਼ਲਟ ਕੱਢ ਲੇ ਕਿਤਾ ਜੀ ਹੈ ਹੀ ਲਾਰੈਂਸ ਮਿਸ਼ਰਾਨੀ ਸਟੇਟਮੈਂਟ ਵਾਲੀ ਥੀਸ ਪੇਜ ਇਸ ਸਟੇਟਮੈਂਟ ਮਾ ਮਤਲਬ ਇਹ ਪੇਜ ਲਾਦਾ ਕਿ ਜਦੋਂ ਗਾਲਖੇੜੇ ਪਾਸੇ ਬਤਾਇਆ ਵੈ ਮੈਂ ਸਥਿਤੀ ਕੀ ਬਣਨ ਵਾਲੀ ਸਥਿਤੀ ਫੋਲੋ ਕਰਦਾ ਦੇਖੋ ਇਹ ਚ ਆਊਟ ਆਫ ਕੰਟਰੋਲ ਜੀ ਸੀਐਮ ਦੇ ਕੰਟਰੋਲ ਚ ਨਹੀਂ ਆ ਸਥਿਤੀ ਔਰ ਮੈਂ ਪੰਜਾਬ ਦੇ ਹਿੰਦੂ ਸਿੱਖ ਵੀਰਾਂ ਨੂੰ ਬੇਨਤੀ ਕਰਦਾ ਕਿ ਇਹ ਜਿਹੜਾ ਬੌਂਡ ਹੈ ਨਾ ਪੰਜਾਬੀ ਭਾਈਚਾਰੇ ਇੱਕ ਦਾ ਇਹ ਬੜਾ ਸਟਰੋਂਗ ਹੈ ਔਰ ਇਸ ਇਸ ਬੌਂਡ ਨੇ ਬੜੇ ਸਟ੍ਰੋਂਗਸ ਨੂੰ ਵੈਦਰ ਕੀਤਾ ਬੜੇ 80 90 ਦੇ ਹਾਲਾਤਾਂ ਨੂੰ ਵੀ ਝੱਲ ਕੇ ਇਹ ਬੌਂਡ ਤਗੜਾ ਰਿਹਾ ਔਰ ਇਸੇ ਤਰ੍ਹਾਂ ਤਗੜਾ ਰਵੇ ਭਾਵੇਂ ਸਰਕਾਰਾਂ ਫੇਲ ਹੋ ਰਹੀਆਂ ਪੰਜਾਬ ਦੀ ਔਰ ਪੰਜਾਬ ਦੀ ਸਰਕਾਰ ਦੀ ਆਪ ਇਹਦੇ ਚ ਢਿੱਲ ਵੇਖਣ ਨੂੰ ਮਿਲ ਰਹੀ ਆ ਉਹਨਾਂ ਦੀ ਕੰਪਲੇਸੈਂਸੀ ਦੇਖਣ ਨੂੰ ਮਿਲ ਰਹੀ ਆ ਬਟ ਪੰਜਾਬ ਦੇ ਲੋਕਾਂ ਨੇ ਵਿਲ ਹੈਵ ਟੂ ਰਾਈਜ਼ ਟੂ ਦੀ ਓਕੇਸ਼ਨ and save punjab from burning or getting into the wrong hands government suttiya sutti rahu gi jad samaa huga jagawan wale log jagad denge magar odo tak lokan nu aap tagde hoke es bhai chariksaan ji nu aman shanti kanoon nu baahar rakhn layi jo 80 90 ch yogdan paya si bhai pher pauna paina history is repeating itself Thank you so much. All the earning drop on will be on